ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਸੀਨੀਅਰ ਅਫਸਰਾਂ ਦੀ ਹਦਾਇਤਾਂ ਤੇ ਮਾੜੇ ਅਨਸਰਾਂ ਖਿਲਾਫ ਵਿੱਡੀਗੇ ਮਹਿਮ ਦਿੱਤਾ ਹੈ ਤੇ ਥਾਣਾ ਗੁਰਾਹਾਂ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਪਾਰੀ ਮਾਤਰਾ ਚ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਲੋਰ ਸਰਵਨ ਸਿੰਘ ਬਾਲਨੇ ਦੱਸਿਆ ਕਿ ਥਾਣਾ ਮੁਖੀ ਗੁਰਾਇਆਂ ਇੰਸਪੈਕਟਰ ਪਲਵਿੰਦਰ ਸਿੰਘ ਦੀ ਦੇਖਰੇਖੇਟ ਐਸਆਈ ਮਹਾਵੀਰ ਸਿੰਘ ਵੱਲੋਂ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਨਹਿਰਪੋਲੀ ਕਮਾਲਪੁਰ ਤੋਂ ਨੁਰਿੰਦਰ ਪੁੱਤਰ ਕਰਨੈਲ ਸਿੰਘ ਵਾਸੀ ਮੁਹੱਲਾ ਗੁਰਨਾਨਕਪੁਰਾ ਗੁਰਾਇਆਂ ਤੇ ਰੋਸ਼ਨ ਲਾਲ ਪੁੱਤਰ ਦਰਸ਼ਨ ਲਾਲ ਵਾਸੀ ਦਿਲਬਾਗ ਕਲੋਨੀ ਗੁਰਾਇਆਂ ਨੂੰ ਕਾਬੂ ਕਰਕੇ ਉਹਨਾਂ ਦੋਨਾਂ ਪਾਸੋਂ 1 ਕਿਲੋ 200 ਗ੍ਰਾਮ ਅਫੀਮਾ ਬਰਾਮਦ ਕਰਕੇ ਸਕੂਟਰੀ ਨੰਬਰ ਪੀਵੀ08 ਸੀਵੀ9704 ਸਮੇਤ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਖਿਲਾਫ ਥਾਣਾ ਗੁਰਾਇਆਂ ਚ ਬਣਦਾ ਈਐਫਆਈ ਮੁਲਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਐ ਐਸਐਸਪੀ ਸਾਹਿਬ ਸ਼੍ਰੀ ਹਰਕਮਨ ਪੇਸ਼ ਖਕੂ ਨੋਨਸ਼ਾ ਨ ਅਤੇ ਮਾੜੇ ਅੰਸਰਾਂ ਤੋਂ ਜਿਹੜੀ ਹੈ ਉਹ ਜ਼ਿਲ੍ਹਾ ਪ੍ਰਿੰਸੀਪਲ ਮਨ ਵਿਦਿਆਰਥੀ ਨੂੰ ਮਹਿਮ ਚਲਾਈ ਹੈ ਜਿਸ ਦੇ ਤਹਿਤ ਕੱਲ੍ਹ ਕੱਲ੍ਹਾ ਹੋਣਾ ਥਾਣਾ ਦਰਿਆ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੋਂ ਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਉਹ ਬਰਾਮਦ ਕੀਤੀ ਹੈਗੇ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਕਿਸ਼ਨਾਪ ਦੇ ਇਹਦੇ ਸਨাক্ত ਨੂੰ ਨਾ ਦੀ ਲੋਕਲ ਰਹਿਣ ਵਾਲੇ ਨੇ ਇੱਕ ਜਨਾ ਮਨਿੰਦਰ ਸਿੰਘ ਹੈਗਾ ਤੇ ਇੱਕ ਜਨਾ ਰੁਸ਼ਨ ਲਾ ਲਾ ਕਿਤੇ ਦੇ ਰਹਿਣਾ ਦੇ ਗੁਰਾਇਆ ਨੇ ਇਹ ਗੁਰਾਇਆ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਚਿਰ ਤੋਂ ਸਾਡੇ ਕੋਲ ਕੰਮ ਕਰਦੇ ਸੀ ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਸਮਰਾਲਾ ਹੋਇਆ ਉਹ ਕੁਝ ਸਿਸ਼ਨਾ ਨੂੰ ਕਲੀਅਰ ਕਰਾਂਗੇ ਕਿ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਆ ਉਹ ਦਰਾਨੇ ਦੋ ਦਿਨ ਦੇ ਕੁਸਮਾਰ ਦੇ ਵਿੱਚ ਕਰਾਂਗੇ ਸਪਲਾਈਅਰ ਅਗਰ ਕੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨ ਕਿ ਕਿੱਥੇ ਵੇਚਦੀ ਸੀ ਇਸ ਵਾਰ ਸੀ ਜੀ ਆਪ ਖੁਦ ਘੰਦੇ ਸੀ ਜਾ ਕੇ ਵੇਚਦੇ ਸੀ ਲੈ ਕੇ ਸਿੱਧਾ ਕੋਈ ਕੁਸ਼ਣ ਕਰਾ ਦੇਣਾ ਜਾਂ ਅਦਰ ਸਟੇਟ ਤੋਂ ਲੈ ਕੇ ਆਏ ਝਾਰਖੰਡ ਸਟੇਟ ਤੋਂ ਲੈ ਕੇ ਆਏ ਨੇ ਜਦੋਂ ਮੰਦਿਰ ਆਉਂਦੇ ਆ ਨਾ ਆਏ ਗਏ ਸੋ ਕਲੀਅਰ ਆ ਗਿਆ ਸਰ ਤੇ ਸਰ ਐ ਕਿਹੜੇ ਮੀਤਲੂ ਵਾਰ ਕਰਾ ਜੀ ਨਾ ਉਹ ਵਕਲ ਇਹਨਾਂ ਕੋਲ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਨਾਲ ਅਸਾਂ ਵੀ ਬਰਾਮਦ ਕੀਤੀ ਹੈਗੀ ਹੈ ਸਭ ਕੰਮ ਹੋ ਗਿਆ ਰਕੀ ਹੈ ਜੀ ਦੋਨਾਂ ਦਾ ਨਾਮ ਨਵਿੰਦਰ ਕੀ ਗਰਦਾ ਜੀ ਜਾਂ ਦੂਸਰਾ ਰੋਸ਼ਨ ਨਵਿੰਦਰ ਤੇ ਅਬੋਵ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੀਲਰ ਹੈਗਾ ਜੀ ਜਿਹੜਾ ਰੋਸ਼ਨ ਕਿੰਨੇ ਦਿਨ ਦਾ ਸਰਮਾਨ ਦੋ ਦਿਨ ਦਾ ਪੁਲਿਸ ਸਰਮਾਨ ਰਿਹਾ ਜੀ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੋਣੀ ਹੈ ਉਹ ਵੈਰੀਫਿਕੇਸ਼ਨ ਕਰਦੇ ਹਾਂ ਜੀ ਪਿਛਲਾ ਹੋਣਾ ਹੈਗਾ ਪ੍ਰੀਵੀਅਸ ਰਿਪੋਰਟ ਉਹ ਚੈੱਕ ਕਰਦੇ ਹਾਂ ਜੀ ਇੱਥੇ ਕੋਈ ਮਕਦਮਾ ਹੋਵੇ ਜਾਂ ਅੰਦਰ ਸੇਵਕ ਕੋਈ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਕੋਸ ਸਰਮਾਨ ਰਹੀ ਚੈੱਕ